हरियाणा बार्डर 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 वरोधे कहरी किसान जिथे बसि जॻह

ਜਿੰਦਾਬਾਦ ਜਿੰਦਾਬਾਦ ਸਤੰਤਰ ਰਾਰੀ ਹੋਕੇ ਦਾ ਜਿੰਦਾਬਾਦ ਜਿੰਦਾਬਾਦ ਤੁਹਾਡਾ ਤੇ ਕਿਹੜੀ ਜਥੇਬੰਦੀ ਵੱਲੋਂ ਅੱਜ ਜਿਹੜਾ ਪ੍ਰੋਟੈਸਟ ਕੀਤਾ ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਆ ਮੈਂ ਭਾਰਤੀ ਕਿਸਾਨ ਜਨਕ ਇਕਤਾ ਗ੍ਰਾਹ ਦਾ ਜਿਲ੍ਹਾ ਆਗੂ ਜੋ ਵੀ ਅੱਜ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਕੀਤਾ ਗਿਆ ਸੀ ਉਸ ਨੂੰ ਲੈ ਕੇ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਆ ਸੋ ਅੱਜ ਉਨ੍ਹਾਂ ਦੇ ਉੱਤੇ ਜਿਹੜਾ ਭਾਰੀ ਤਸ਼ੱਦਦ ਕੀਤਾ ਗਿਆ ਮਨੁੱਖੀ ਤਸ਼ੱਦਦ ਕੀਤਾ ਗਿਆ ਉਸ ਦੇ ਖਿਲਾਫ ਬੀਕੇਜੂ ਇਕਤਾ ਗ੍ਰਾਹਾਂ ਵੱਲੋਂ ਰੇਲ ਰੋਕੋ ਦਾ ਐਲਾਨ ਕੀਤਾ ਵਾ ਉਸੇ ਤਹਿਤ ਅੱਜ ਰੇਲਾਂ ਦੇ ਚੱਕੇ ਜਾਂ 12 ਤੋਂ 3 ਕੀਤੇ ਜਾ ਰਹੇ ਆ ਵੱਡੀ ਗਿਣਤੀ ਚ ਸੰਗਤ ਪਹੁੰਚ ਰਹੀ ਆ ਤੇ ਇਹ ਆਉਣ ਵਾਲੇ ਸਮੇਂ ਚ ਕੇਂਦਰ ਸਰਕਾਰ ਦੇ ਵਿਰੁੱਧ ਇੱਕ ਵੱਡੀ ਲੜਾਈ ਜਿਹੜੀ ਆ ਉਹ ਖੜੀ ਕੀਤੀ ਜਾ ਰਹੀ ਆ ਅੱਜ ਜਿਹੜਾ ਤੁਹਾਡਾ ਪ੍ਰੋਟੈਸਟ ਆ ਇਹ ਗਾਹ ਵੀ ਵੱਧ ਸਕਦਾ ਕਿਉਂਕਿ ਅੱਜ 5 ਵਜੇ ਕੇਂਦਰ ਨਾਲ ਮੀਟਿੰਗ ਵੀ ਆ ਤੇ ਉਸ ਮੀਟਿੰਗ ਤੋਂ ਹੀ ਲੱਗਦਾ ਕੋਈ ਜੋ ਵੀ ਸੰਯੁਕਤ ਕਿਸਾਨ ਮੋਰਚਾ ਸੂਬਾ ਕਮੇਟੀ ਫੈਸਲਾ ਕਰਦੀ ਆ ਉਦੇ ਹਿਸਾਬ ਨਾਲ ਅਗਲਾ ਜਿਹੜੀ ਰਣਨੀਤੀ ਲਿਖੀ ਗਈ ਕੀ ਲੱਗਦਾ ਕਿ ਕੈਰ ਗੈਸ ਦਾ ਜੋ ਇਹ ਛੜੀਆਂ ਚਾਜੀਆਂ ਨੇ ਕਿਸਾਨ ਵੀ ਕਾਪੀ ਜਿਹੜੇ ਨੇ ਕਾਲੀ ਹੋ ਰਹੀ ਹੈ ਇਹ ਜੋ ਕਰ ਰਹੀ ਆ ਕੇਂਦਰ ਦੀ ਸਰਕਾਰ ਇਹ ਐਸਾ ਦੁਨੀਆ ਦੇ ਵਿੱਚ ਐਸਾ ਕਿਤੇ ਵਖਰ ਨੂੰ ਨਹੀਂ ਮਿਲ ਰਿਹਾ ਡੈਮੋਕਰੇਸੀ ਦੇ ਵਿੱਚ ਇੱਕ ਪਾਸੇ ਕਿਸਾਨਾਂ ਨੂੰ ਤੁਸੀਂ ਖੇਲ ਵਛਾਰੇ ਜੋ ਹਨ ਮਨੁੱਖੀ ਤਸ਼ੱਦਦ ਕਰ ਰਹੇ ਜੋ ਹੰਤੂ ਗੈਸ ਦੇ ਗੋਲੇ ਛੱਟ ਰਹੇ ਜੋ ਇਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਕੋ ਜਰੂਰ ਬਦਲਾ ਲੈਣਗੇ ਲੇਕਿਨ ਲੱਗਦਾ ਕਿ ਕੋਈ ਹੱਲ ਨਿਕਲ ਪਾਏਗਾ ਪੰਜ ਮਿੰਟ ਦੀ ਮੀਟਿੰਗ ਦੇ ਵਿੱਚ ਵੇਖੋ ਜਦੋਂ ਮੀਟਿੰਗਾਂ ਹੁੰਦੀਆਂ ਸੀ ਕਦੀ ਵੀ ਕਿਸਾਨ ਜਿੱਥੇ ਬੰਨੀਆਂ ਗੱਲਬਾਤ ਤੋਂ ਨਹੀਂ ਭਜਦੀਆਂ ਅਸੀਂ ਗੱਲਬਾਤ ਤੇ ਅੱਜ ਵੀ ਖੜੇ ਆ ਸੋ ਜੋ ਵੀ ਹੱਲ ਨਿਕਲੂਗਾ ਉਹ ਹੁਣ ਸਰਕਾਰ ਨੂੰ ਵੀ ਚਾਹੀਦਾ ਕੋਈ ਨਾ ਕੋਈ ਸਾਰਥਕ ਹੱਲ ਕੱਢੇ ਕਿਸਾਨਾਂ ਦੀਆਂ ਮੰਗਾਂ ਮੰਨੇ ਅਨੁਰਾਗ ਠਾਕੁਰ ਕਹਿੰਦੇ ਕਿ ਕੁਝ ਹੋਰ ਨਵੀਆਂ ਇਹਨਾਂ ਨੇ ਆਪਣੇ ਪ੍ਰਪੋਜ਼ਲਸ ਰੱਖ ਲਏ ਹੋਣਾ ਉਹਦੇ ਲਈ ਜਿਹੜਾ ਅਨੁਰਾਗ ਠਾਕਰ ਜਿਹੜੇ ਜੋ ਕਹਿ ਰਹੇ ਆ ਕਿ ਮੰਗਾਂ ਉਹੀ ਆ ਉਹਦੇ ਨਾਲ ਕੁਝ ਹੋਰ ਮਸਲੇ ਜੋ ਤਰਤਲ ਮਸਲੇ ਜੁੜੇ ਹੋਏ ਆ ਉਹਨਾਂ ਮੰਗਾਂ ਤੇ ਲੜਾਈ ਲੜੀ ਜਾ ਰਹੀ ਆ ਬਾਕੀ ਇਹ ਮੰਗਾਂ ਇਹ ਦੇਸ਼ ਦੀਆਂ ਮੰਗਾਂ ਨੇ ਕੋਈ ਬਗਾਨੇ ਦੇਸ਼ ਦੀਆਂ ਮੰਗਾਂ ਨਹੀਂ ਆ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ ਸਰਕਾਰ ਨੂੰ ਇੱਥੇ ਪਹਿਲ ਕਦਮੀ ਕਰਕੇ ਪੂਰੀਆਂ ਕਰਨੀ ਚਾਹੀਦੀ ਦਿੱਲੀ ਕੂਚ ਫਿਰ ਕੀਤੀ ਜਾਏਗੀ ਜੇ ਆਉਣ ਵਾਲੇ ਸਮੇਂ ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰਦਾ ਉਹਦੇ ਉੱਤੇ ਜਥੇਬੰਦੀ ਭਾਰਤੀ ਕਿਸਾਨ ਜੁਗਤਾ ਆਗਰਾ ਪੈਰਦ ਰੇਲ ਰੋਕ ਕੋਚ ਨੂੰ ਕੀਤਾ 4 ਘੰਟੇ ਦਾ ਕੀ ਕਹਿਣਾ ਚਾਹੋਗੇ ਮੈਂ ਬਲਾਕ ਮੂਠਾ ਤੋਂ ਕਿਸਾਨ ਆਗੂ ਗੁਰਿੰਦਰਜੀਤ ਸਿੰਘ ਤੇ ਬੋਲ ਰਿਆਂ ਅਸੀਂ ਅੱਜ ਜੋ ਰੇਟ ਰਹਿ ਗਿਆ ਜੋ ਹਰਿਆਣੇ ਦੇ ਬਾਰਡਰ ਤੇ ਸਾਡੇ ਕਿਸਾਨਾਂ ਨਾਲ ਗੋਲੀਆਂ ਚਲਾਈਆਂ ਗਈਆਂ ਜੋ ਗੈਸਰੀ ਗਾ ਸ਼ਮੀਰੀਆ ਬਹੁਤ ਵੱਡਾ ਨੁਕਸਾਨ ਉਹਦੇ ਵਿਰੋਧ ਚ ਅਸੀਂ ਰੇਲਵੇ ਟਰੈਕ ਜੰਪ ਕਰਾਂਗੇ ਇੱਕ ਕਿੰਨੀ ਦੇਰ ਤੱਕ ਅੱਜ ਜਾਮ ਹੋਏ ਅੱਜ ਇਹ 12:00 ਤੋਂ ਲੈ ਕੇ 3:00 ਵਜੇ ਤੱਕ ਸਾਡਾ ਏਰੀਆ ਟ੍ਰੈਕ ਜਾਮ ਰਹੇਗਾ ਕੀ ਲੱਗਦਾ ਕਿ ਕੇਂਦਰ ਸਰਕਾਰ ਮੰਗਾ ਮੰਨ ਛੇ ਕਿਉਂਕਿ ਪਹਿਲਾਂ ਵੀ ਮੰਨ ਕੇ ਉਹਨਾਂ ਵੱਲੋਂ ਦੁਬਾਰਾ ਤੋਂ ਆਪਣੀ ਅੰਗਲੀ ਕਿੱਤੀ ਦੀ ਹੈ ਦੇਖੋ ਜੀ ਅੱਗੇ ਤੋਂ ਨਾਲ ਸਾਨੂੰ ਭਰੋਸਾ ਦੇ ਕੇ ਉਤੋਂ ਸਾਨੂੰ ਠਾਇਆ ਗਿਆ ਸੀ ਕਿਸਾਨ ਭਰੋਸੇ 'ਚ ਆ ਗਏ ਸੀ ਤੇ ਵਾਪਸ ਆ ਗਏ ਸੀ ਕੋਣ ਉਹ ਉਹ ਨੂੰ ਲਾਗੂ ਕਰਾਉਣ ਵਾਸਤੇ ਆਪਾਂ ਲੋਕੋ ਹੱਕੀ ਮੰਗਾਂ ਮਾਰਦੇ ਜੇ ਜ਼ਰੂਰਤ ਪਈ ਤਾਂ ਕੀ ਲੱਗਦਾ ਇਹ ਅੰਦੋਲਨ ਜਾਂ ਰੇਲ ਟ੍ਰੈਕ ਨੂੰ ਲੰਮਾ ਵੀ ਕੀਤਾ ਜਾ ਸਕਦਾ ਹੈ ਹਾਂਜੀ ਜੇ ਸਾਨੂੰ ਨਹੀਂ ਮਤਲਬ ਵੀ ਕੋਈ ਸਾਡੀ ਗੱਲ ਸਿਰੇ ਲੱਗਦੀ ਇਹ ਰੇਲ ਟ੍ਰੈਕ ਜਾਮ ਲੰਮੇ ਸਮੇਂ ਤੱਕ ਪਰ ਜਿਸ ਤਰੀਕੇ ਕਿਸਾਨਾਂ ਦੇ ਅਕੂ ਜੱਸ ਦੇ ਕੋਲੇ ਸੁੱਤੇ ਜਾ ਰਹੇ ਆ ਕਿਸਾਨ ਜਖਮੀ ਹੋ ਰਹੇ ਜੋ ਕਿਸ ਤਰੀਕੇ ਨਾਲ ਦੇਖਦੇ ਬਹੁਤ ਮਾੜੀ ਘਟਨਾ ਹੈ ਇੱਕ ਹੀ ਲੱਗਦਾ ਕਿ ਇਹ ਕਿ ਡੈਮੋਕ੍ਰੇਸੀ ਦੇਸ਼ ਦੇ ਵਿੱਚ ਰਹਿ ਕੇ ਅਸਟਾ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀ ਹੈ ਡੈਮੋਕ੍ਰੇਸੀ ਤੇ ਬਹੁਤ ਤੜਾ ਕਹਾਣ ਹੈ ਜੀ ਕਿਉਂਕਿ ਸਾਡੇ ਅਸੀਂ ਦੇਖਦੇ ਆ ਨਾਗਰ ਹੋਣ ਦੇ ਕਾਰਨ ਵੀ ਸਾਡੇ ਇਹ ਗੱਲ ਬਣੀ ਆ ਸਾਨੂੰ ਕਿਤੋਂ ਆਪਾਂ ਨੂੰ ਸਾਨੂੰ ਵਿਸ਼ਵਾਸ ਮਿਲੂਗਾ ਕਿਉਂਕਿ ਸਾਡੀਆਂ ਸਰਕਾਰਾਂ ਹੀ ਸਾਨੂੰ ਜਿਹੜੀਆਂ ਮਤਲਬ ਇੱਕ ਸਰਕਾਰ ਜਿਹੜੀ ਇੱਕ ਮਾਂ ਵੇ ਹੁੰਦੀ ਆ ਜੇ ਸਾਨੂੰ ਮਾਂ ਵੇ ਸਾਡਾ ਖੁਦ ਹੀ ਇਹ ਸਾਨੂੰ ਨੁਕਸਾਨ ਬਚਾਉਂਦੇ ਆ ਅਸੀਂ ਕਿਤੋਂ ਜਾ ਕੇ ਰੋਵਾਂਗੇ ਇਸ ਕਰਕੇ ਅਸੀਂ ਇਹਨਾਂ ਸਖਤ ਚਪਤਾ ਨਖੇਦੀ ਕਰਦੇ ਆ ਅੱਜ ਜੋ ਰੀਲ ਤਰ੍ਹਾਂ ਹੈ ਇਸੇ ਵਜ੍ਹਾ ਕਰਕੇ ਅਸੀਂ ਜਾਣਕਾਰੀ ਆ ਅਸੀਂ ਇਹਦੀ ਸਖਤ ਸੱਤਾ ਮੀਡੀਆ ਕਰਦੇ ਆ ਪ੍ਰਕਾਸ਼ ਗੌਰ ਕਿੱਥੋਂ ਤੇ ਰਹਣਾ ਉੱਥੇ ਹੀ ਇਹ ਮਰਦਾ ਬੈ ਲੱਗ ਗਈ ਟੱਕੇ ਧੋੜੇ ਖਾਂਦੇ ਆ ਜਾਂਦੇ ਆ ਤੂੰ ਦਵਾਉਂਦੇ ਧੱਕੇ ਕਿਉਂ ਬੜੇ ਧੱਕੇ ਦਵਾਉਂਦੇ ਆਵਾ ਮਾਤਾ ਜੀ ਮਰੋ ਤੇ ਪੁਖੇ ਇਨੀ ਉਮਰ ਹੋ ਗਈ ਫਿਰ ਵੀ ਸੰਘਰਸ਼ ਦੇ ਰਾਤੇ ਜੇ ਜਾਂ ਆਉਂਦੇ ਆ ਜੀ ਬੜਾ ਆਉਂਦੇ ਆ ਕਿਹੜੀ ਇਹ ਮਾਰਦੇ ਆਨ ਸਕਾਰ ਨੂੰ ਕੀਤੇ ਜਾ ਰਹੇ ਕਿ ਸੋਚਿਆ ਸੀਗਾ ਇਸ ਤਰ੍ਹਾਂ ਦੇ ਹਾਲਾਤ ਆਉਣਗੇ ਨਹੀਂ ਸੋਚਿਆ ਹੋਰ ਫਿਰ ਕੀ ਕਰੀਏ ਮਾਰਦੇ ਆਂ ਤੇ ਤਰਲੇ ਉਹਨੇ ਕਰਨਾ ਤਾਂ ਕੁਛ ਨਹੀਂ ਮਾਰਨਾ ਹੀ ਆ ਦੁਨੀਆ ਨੂੰ ਆ ਤੇ ਨੌਜਵਾਨ ਬੜੇ ਕਾਇਲ ਹੋ ਰਹੇ ਉਹ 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 ਨਾ ਉਹ ਨਾ ਚਰਨ ਘਲਾਇਆ ਉਹਨਾਂ ਨੂੰ ਕੇ ਨੂੰ ਸਤਾ ਲੱਗੀਆਂ ਕਿ ਇਹਨੂੰ ਖੋਸ਼ ਹੋਇਆ ਵਾ ਤੁਹਾਡੇ ਵੀ ਬੱਚੇ ਕੇ ਨੂੰ ਫਿਕਰ ਹੁੰਦੀ ਹੈ ਪਿੱਛੇ ਨਾ ਹਾਂ ਤੁਹਾਡੇ ਬੱਚੇ ਕੇ ਹਣਗੇ ਫਿਕਰ ਹੁੰਦੀ ਪਿੱਛੇ ਬੇਰੀ ਬੇਰੀ ਫਿਕਰ ਜੋ ਜਰ ਜਾਣੇ ਫਿਰ ਸਾਨੂੰ ਮਗਰਰ ਹੁੰਦੇ ਆ ਉਹੀ ਕਿਥੇ ਮਰੇ ਜੇ ਤੋ ਹੰ ਮਰਨਾ ਨਾ ਆਈ ਆਇਆ ਮਰਨਾ ਹੀ ਆਈ ਨਾ ਗੱਡੀ ਆਵੇ ਗੱਡੀ ਥੱਲੇ ਆ ਜੀ ਠੀਕ ਆ